ਅੱਜ ਪੂਰੇ ਦੇਸ਼ ਦੇ ਵਿੱਚ ਰੰਗਾਂ ਤੇ ਖੁਸ਼ੀਆਂ ਦਾ ਤਿਉਹਾਰ ਹੋਲੀ ਦਾ ਤਿਉਹਾਰ ਮਨਾਇਆ ਜਾ ਰਿਹਾ, ਪਰ ਇਸ ਤਿਉਹਾਰ ਮੌਕੇ ਦੇਖਿਆ ਜਾਂਦਾ ਬਹੁਤ ਸਾਰੇ ਨੌਜਵਾਨ ਮੋਟਰਸਾਈਕਲਾਂ ਦੇ ਉੱਤੇ ਚੜ੍ਹ ਚੜ੍ਹ ਕੇ, ਵੱਡੇ ਹਾਰਨ ਲਗਵਾ ਕੇ, ਸਲੈਂਸਰ ਚੇਂਜ ਕਰਵਾ ਕੇ ਹੁੱਲੜਬਾਜ਼ੀ ਕਰਦੇ ਨੇ। ਪਰ ਮੰਡੀ ਗੋਬਿੰਦਗੜ੍ਹ ਦੀ ਪੁਲਿਸ ਇਹਨਾਂ ਹੁੱਲੜਬਾਜ਼ਾਂ ਨੂੰ ਨੱਥ ਪਾਉਣ ਦੇ ਲਈ ਸਵੇਰ ਤੋਂ ਹੀ ਨਾਕੇ ਲਾ ਕੇ ਖੜੀ ਆ। ਜਿਸ ਦਾ ਵੀ ਕਿਸੇ ਦਾ ਸਲੈਂਸਰ ਵੱਡਾ ਹੁੰਦਾ ਜਾਂ ਫਿਰ ਕਿਸੇ ਦੇ ਹਾਰਨ ਵੱਡੇ ਹੁੰਦੇ ਨੇ ਜਾਂ ਕੋਈ ਹੁੱਲੜਬਾਜ਼ੀ ਕਰਦਾ, ਬਾਜੇ ਜੇ ਹੱਥਾਂ ਦੇ ਵਿੱਚ ਲੈ ਕੇ ਬਾਜੇ ਜੇ ਵਜਾਉਂਦੇ ਹੋਏ ਆਉਂਦੇ ਨੇ, ਤਾਂ ਉਹਨਾਂ ਨੂੰ ਫਿਰ ਮੰਡੀ ਗੋਬਿੰਦਗੜ੍ਹ ਦੇ ਟ੍ਰੈਫਿਕ ਇੰਚਾਰਜ ਵਰਿੰਦਰਜੀਤ ਸਿੰਘ ਨਾਗਰਾ ਰੋਕ ਕੇ ਉਹਨਾਂ ਨੂੰ ਚੇਤਾਵਨੀ ਵੀ ਦਿੰਦੇ ਨੇ ਤੇ ਕਈਆਂ ਦੇ ਜਿੱਥੇ ਜ਼ਰੂਰਤ ਪੈਂਦੀ ਆ ਚਲਾਨ ਵੀ ਕੱਟ ਰਹੇ ਨੇ। ਤਾਂ ਵਾਕਈ ਹੀ ਕਾਬਲੇ ਤਾਰੀਫ ਆ ਪੰਜਾਬ ਪੁਲਿਸ, ਜੋ ਅਜਿਹੇ ਤਿਉਹਾਰਾਂ ਦੇ ਮੌਕੇ ਵੀ ਆਪਣੇ ਪਰਿਵਾਰਾਂ ਤੋਂ ਦੂਰ ਹੁੰਦੇ ਨੇ, ਪਰ ਤਾਂ ਜੋ ਜਿਹੜੇ ਦੂਜਿਆਂ ਦੇ ਪਰਿਵਾਰ ਨੇ ਉਹ ਸੁਰੱਖਿਅਤ ਰਹਿ ਸਕਣ, ਕਿਉਂਕਿ ਹੁੱਲੜਬਾਜ਼ ਹੁੱਲੜਬਾਜ਼ੀ ਕਰਦੇ ਨੇ, ਨੌਜਵਾਨ ਹੁੰਦੇ ਨੇ, ਗਰਮ ਖੂਨ ਹੁੰਦਾ, ਕਈ ਵਾਰ ਇੱਕ ਦੂਜੇ ਦੇ ਉੱਤੇ ਰੰਗ ਸੁੱਟਦੇ ਨੇ, ਉਹ ਗਰਮੀ ਗਰਮੀ ਹੋ ਜਾਂਦੀ ਆ, ਗਹਿਮੋ ਗਰਮੀ ਹੋ ਜਾਂਦੀ ਆ, ਉਸ ਦੇ ਵਿੱਚ ਲੜਾਈ ਝਗੜੇ ਵੀ ਹੋ ਜਾਂਦੇ ਨੇ ਤੇ ਕਾਨੂੰਨ ਦੀਆਂ ਜਿਹੜੀਆਂ ਨੇ, ਟ੍ਰੈਫਿਕ ਨਿਯਮਾਂ ਦੀਆਂ ਜਿਹੜੀਆਂ ਪਾਲਣਾ ਨਹੀਂ ਕਰਦੇ, ਧੱਜੀਆਂ ਉਡਾਉਂਦੇ ਨੇ, ਫਿਰ ਉਹਨਾਂ ਹੁੱਲੜਬਾਜ਼ਾਂ ਨੂੰ, ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਉਡਾਉਣ ਵਾਲਿਆਂ ਨੂੰ ਮੰਡੀ ਗੋਬਿੰਦਗੜ੍ਹ ਦੀ ਪੁਲਿਸ ਨੇ ਰੋਕਿਆ ਤੇ ਉਹਨਾਂ ਨੂੰ ਸਮਝਾਇਆ ਵੀ ਤੇ ਜਿੱਥੇ ਜ਼ਰੂਰਤ ਪਈ ਚਲਾਨ ਵੀ ਕੱਟਿਆ। ਤਾਂ ਪੂਰੀ ਤੁਹਾਨੂੰ ਤਸਵੀਰ ਵੀ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਕਿ ਹੋਲੀ ਦਾ ਤਿਉਹਾਰ ਮਨਾ ਰਹੇ ਨੇ, ਪਰ ਹੁੱਲੜਬਾਜ਼ਾਂ ਨੂੰ ਨੱਥ ਪਾਈ ਜਾ ਰਹੀ ਆ। ਹੁੱਲੜਬਾਜ਼ਾਂ ਨੂੰ ਰੋਕਿਆ ਵੀ ਜਾ ਰਿਹਾ, ਸਮਝਾਇਆ ਵੀ ਜਾ ਰਿਹਾ, ਜਿੱਥੇ ਜ਼ਰੂਰਤ ਪੈਂਦੀ ਆ ਫਿਰ ਉਹਨਾਂ ਨੂੰ ਉਹਨਾਂ ਦਾ ਚਲਾਨ ਵੀ ਕੱਟ ਦਿੱਤਾ ਜਾਂਦਾ, ਕਿਉਂਕਿ ਇਹ ਤਿਉਹਾਰ ਜਿਹੜੇ ਹੁੰਦੇ ਨੇ ਖੁਸ਼ੀਆਂ ਤੇ ਖੇੜੇ ਵਾਲੇ ਤਿਉਹਾਰ ਹੁੰਦੇ ਨੇ। ਤਾਂ ਪੁਲਿਸ ਜਿਹੜੀ ਆ ਉਹ ਆਪਣੀ ਡਿਊਟੀ ਬਾਖੂਬੀ ਦੇ ਨਾਲ ਨਿਭਾਉਂਦੀ, ਆਪਣੇ ਪਰਿਵਾਰਾਂ ਤੋਂ ਦੂਰ ਹੁੰਦੇ ਨੇ। ਹਾਲਾਂਕਿ ਮੁਲਾਜ਼ਮਾਂ ਦਾ ਵੀ ਜੀ ਕਰਦਾ ਕਿ ਅਜਿਹੇ ਤਿਉਹਾਰ ਉਹ ਆਪਣੇ ਪਰਿਵਾਰਾਂ ਦੇ ਨਾਲ ਮਨਾਉਣ, ਪਰ ਉਹ ਦੂਜਿਆਂ ਦੇ ਪਰਿਵਾਰਾਂ ਦੀਆਂ ਜਿਹੜੀਆਂ ਖੁਸ਼ੀਆਂ ਗਮ ਦੇ ਵਿੱਚ ਨਾ ਬਦਲਣ, ਇਸ ਕਰਕੇ ਉਹ ਆਪਣੇ ਪਰਿਵਾਰ ਦੀਆਂ ਖੁਸ਼ੀਆਂ ਨਹੀਂ ਦੇਖਦੇ। ਤਾਂ ਵਾਕਈ ਹੀ ਇਹਨਾਂ ਪੁਲਿਸ ਮੁਲਾਜ਼ਮਾਂ ਦੀ ਤਾਰੀਫ ਵੀ ਕਰਨੀ ਬਣਦੀ ਆ, ਸ਼ਲਾਘਾ ਕਰਨੀ ਬਣਦੀ ਆ, ਇਹਨਾਂ ਦੀ ਤਨਦੇਹੀ ਦੇ ਨਾਲ ਨਿਭਾਉਣ ਵਾਲੀ ਡਿਊਟੀ ਨੂੰ ਸਲੂਟ ਵੀ ਕਰਨਾ ਬਣਦਾ, ਕਿਉਂਕਿ ਆਪਣੇ ਪਰਿਵਾਰਾਂ ਦੀਆਂ ਖੁਸ਼ੀਆਂ ਛੱਡ ਕੇ ਦੂਜਿਆਂ ਦੀਆਂ ਪਰਿਵਾਰਾਂ ਦੀਆਂ ਖੁਸ਼ੀਆਂ ਦੇ ਖਾਤਰ ਇਹ ਅਜਿਹੇ ਕਦਮ ਕੀਤੇ ਜਾਂਦੇ ਨੇ, ਅਜਿਹੇ ਉਪਰਾਲੇ ਕੀਤੇ ਜਾਂਦੇ ਨੇ। ਤਾਂ ਲਗਾਤਾਰ ਪੂਰੇ ਪੰਜਾਬ ਦੇ ਵਿੱਚੋਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਅੱਜ ਇਸੇ ਤਰੀਕੇ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ, ਕਿਉਂਕਿ ਹਰ ਕੋਈ ਜਿਹੜਾ ਆ ਆਪਣੇ ਪਰਿਵਾਰ ਦੇ ਨਾਲ ਹੋਲੀ ਮਨਾਉਂਦਾ, ਪਰ ਨੌਜਵਾਨ ਜਿਹੜੇ ਹੁੰਦੇ ਨੇ ਮੋਟਰਸਾਈਕਲਾਂ ਤੇ ਤਿੰਨ ਤਿੰਨ ਚਾਰ ਚਾਰ ਜਣੇ ਚੜ੍ਹ ਕੇ ਉਹ ਹੁੱਲੜਬਾਜ਼ੀਆਂ ਕਰਦੇ ਨੇ, ਕਿਉਂਕਿ ਪਤਾ ਨਹੀਂ ਹੁੰਦਾ ਉਹਨਾਂ ਨੂੰ, ਜੋਸ਼ ਦੇ ਵਿੱਚ ਹੋਸ਼ ਖੋ ਬੈਠਦੇ ਨੇ। ਤਾਂ ਜੋ ਕਿਸੇ ਦਾ ਕੋਈ ਨੁਕਸਾਨ ਨਾ ਹੋ ਸਕੇ, ਕਿਸੇ ਦੇ ਕੋਈ ਸੱਟ ਪੇਟ ਨਾ ਲੱਗ ਸਕੇ, ਟ੍ਰੈਫਿਕ ਨਿਯਮਾਂ ਦੀਆਂ ਪਾਲਣਾ ਕਰਨ ਇਹ ਨੌਜਵਾਨ, ਇਸ ਕਰਕੇ ਇਹਨਾਂ ਦੇ ਚਲਾਨ ਵੀ ਕੱਟੇ ਜਾਂਦੇ ਨੇ, ਥਾਂ ਥਾਂ ਦੇ ਉੱਤੇ ਨਾਕੇ ਵੀ ਲਾਏ ਜਾਂਦੇ ਨੇ। ਤਾਂ ਵਾਕਈ ਹੀ ਪੁਲਿਸ ਦੀ ਤਾਰੀਫ ਤਾਂ ਕਰਨੀ ਬਣਦੀ ਹੈ।
ਉਹ ਚਾਬੀਆਂ ਨਹੀਂ।
ਲਓ ਜੀ, ਆਹ ਜਿਹੜੇ ਹੁੱਲੜਬਾਜ਼ ਨੇ ਮੋਟਰਸਾਈਕਲਾਂ ਤੇ ਹੋਲੀ ਤੇ ਪਟਾਕੇ ਪਾਉਂਦੇ ਨੇ, ਇਹਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ। ਵਰਿੰਦਰਜੀਤ ਸਿੰਘ ਨਾਗਰਾ ਨੇ ਟ੍ਰੈਫਿਕ ਦੇ ਇੰਚਾਰਜ ਮੰਡੀ ਗੋਬਿੰਦਗੜ੍ਹ ਤੋਂ ਲਾਈਕ ਕੀਤਾ ਗਿਆ ਆ ਤੇ ਇਹ ਕਾਰਵਾਈ ਦੇਖੋ ਤੁਸੀਂ। ਆ ਬਿਨਾਂ ਨੰਬਰਾਂ ਵਾਲੇ ਨੇ। ਲੋ ਜੀ, ਕਾ ਸਿਫਾਰਿਸ਼ ਵੀ ਆ ਗਈ ਆ।
ਤਿੰਨ ਤਿੰਨ ਬੈਠੇ ਰੰਗ ਲਾਉਂਦੇ, ਮੂਹਰੇ ਨੰਬਰ ਪਲੇਟ ਹੈ ਨਹੀਂ।
ਯਾਰ।